ਅਯੋਧਿਆ ਵਿੱਚ ਰਾਮ ਲੱਲਾ ਦੀ ਮੂਰਤੀ ਦੀ ਸਥਾਪਨਾ ਤੋਂ ਬਾਅਦ ਆਮ ਪਬਲਿਕ ਲਈ ਅਯੋਧਿਆ ਦਾ ਜਿਹੜਾ ਮੰਦਿਰ ਆ, ਉਹ ਖੋਲ੍ਹ ਦਿੱਤਾ ਗਿਆ ਔਰ ਬਹੁਤ ਭਾਰੀ ਸੰਖਿਆ 'ਚ ਲੋਕੀ ਜਿਹੜੇ ਆ ਅਯੋਧਿਆ ਪਹੁੰਚ ਰਹੇ ਨੇ ਤਾਂ ਕਿ ਰਾਮ ਲੱਲਾ ਜੀ ਦੇ ਦਰਸ਼ਨ ਕੀਤੇ ਜਾ ਸਕਣ। ਔਰ ਸਰਕਾਰ ਵੱਲੋਂ ਵੀ ਵੱਖ-ਵੱਖ ਜਗ੍ਹਾ ਤੋਂ ਸਪੈਸ਼ਲ ਟ੍ਰੇਨਾਂ ਜਿਹੜੀਆਂ ਉਹ ਜਾ ਰਹੀਆਂ। ਹੁਣ ਅਸੀਂ ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਤੋਂ ਵੀ ਇੱਕ ਸਪੈਸ਼ਲ ਟ੍ਰੇਨ ਜਿਹੜੀ ਆ ਉਹ ਰਵਾਨਾ ਹੋ ਰਹੀ ਆ। ਸਾਡੇ ਨਾਲ ਸ਼ਕਤੀ ਦੇਵਸ਼ਾਲੀ ਜੀ ਆ, ਚੰਡੀਗੜ੍ਹ bjp ਦੇ ਵਾਈਸ ਪ੍ਰੈਜ਼ੀਡੈਂਟ, ਉਹਨਾਂ ਨਾਲ ਗੱਲਬਾਤ ਕਰਦੇ ਆ ਕਦੋਂ ਇਹ ਟ੍ਰੇਨ ਚੱਲੇਗੀ, ਕਿੰਨੇ ਇਸ 'ਚ ਮੁਸਾਫਿਰ ਜਾਣਗੇ ਜਾਂ ਕਿੰਨੇ ਇਸ 'ਚ ਭਗਤ ਜਾਣਗੇ, ਕੀ ਟਾਈਮਿੰਗ ਲਏਗੀ, ਕੀ ਚਾਰजेस ਹੈ, ਸਾਰੀਆਂ ਗੱਲਾਂ ਆਪਾਂ ਸ਼ਕਤੀ ਦੇਵਸ਼ਾਲੀ ਜੀ ਨਾਲ ਕਰਦੇ ਆ। ਸਰ, ਪਹਿਲਾਂ ਤਾਂ Dainik Savera ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ, ਮੈਨੂੰ ਪਤਾ ਲੱਗਿਆ ਵੀ ਚੰਡੀਗੜ੍ਹੋਂ ਵੀ ਇੱਕ ਟ੍ਰੇਨ ਜਾ ਰਹੀ ਹੈ ਜਿਹੜੇ ਰਾਮ ਭਗਤ ਆ ਉਹਨਾਂ ਨੂੰ ਲੈ ਕੇ, ਤਾਂ ਕਿ ਉਹ ਅਯੋਧਿਆ 'ਚ ਰਾਮ ਲੱਲਾ ਜੀ ਦੇ ਦਰਸ਼ਨ ਕਰ ਸਕਣ। ਇਹ ਕੀ ਗੱਲ ਸੱਚੀ ਹੈ?
ਬਿਲਕੁਲ ਸੱਚੀ ਗੱਲ ਹੈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਦੇਸ਼ ਨੂੰ ਪਹਿਲਾਂ ਸਭ ਤੋਂ ਪਹਿਲਾਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਨ ਦੀ ਜਿਹੜੀ ਉੱਥੇ ਮੂਰਤੀ ਸਥਾਪਨਾ ਹੋਈ, ਉਹਦੀ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਤੇ ਇਹਦੇ ਨਾਲ ਨਾਲ ਮੈਂ ਜਿਨ੍ਹਾਂ ਲੋਕਾਂ ਨੇ ਆਪਣੇ ਬਲੀਦਾਨ ਦਿੱਤਾ ਉਸ ਵਾਸਤੇ, ਉਸ ਮੰਦਿਰ ਨੂੰ ਬਣਾਉਣ ਵਾਸਤੇ, ਉਹਨਾਂ ਸਭ ਦੇ ਸਾਰਿਆਂ ਨੂੰ, ਸਾਰੇ ਜਿਹੜੇ ਯੋਧੇ ਨੇ, ਉਹਨਾਂ ਨੂੰ ਆਪਣਾ ਬਹੁਤ ਬਹੁਤ ਨਮਨ ਕਰਦਾ ਹਾਂ। ਦੂਜੀ ਗੱਲ ਇਹ ਹੈ, ਤੁਸੀਂ ਕਹਿ ਰਹੇ ਹੋ ਕਿ ਟ੍ਰੇਨ ਚੱਲਣੀ ਹੈ, ਚੰਡੀਗੜ੍ਹ ਤੋਂ ਵੀ ਟ੍ਰੇਨ ਚੱਲ ਰਹੀ ਹੈ। ਪੂਰੇ ਦੇਸ਼ ਤੋਂ ਵੱਖ-ਵੱਖ ਜਿਹੜੀ ਜਗ੍ਹਾ ਹੈ ਉੱਥੋਂ ਦੀ ਅਯੋਧਿਆ ਵਾਸਤੇ ਟ੍ਰੇਨਾਂ ਚੱਲ ਰਹੀਆਂ। ਚੰਡੀਗੜ੍ਹ ਤੋਂ ਵੀ ਉੱਨੀ ਤਰੀਕ ਨੂੰ ਟ੍ਰੇਨ ਇੱਥੋਂ ਜਾਏਗੀ।
ਉੱਨੀ ਤਰੀਕ ਨੂੰ, ਜਿਹੜਾ ਉੱਨੀ ਫਰਵਰੀ ਨੂੰ ਟ੍ਰੇਨ ਜਾਏਗੀ, ਉਹ ਕੀ ਮਤਲਬ ਕਿ ਕਿੱਦਾਂ ਕੋਈ ਰਾਮ ਭਗਤ ਜਾਂ ਜਿਹੜਾ ਉਸ ਟ੍ਰੇਨ ਲਈ ਬੁਕਿੰਗ ਕਰ ਸਕਦਾ, ਕੀ ਉਸ ਦੀ ਕਪੈਸਿਟੀ ਰਹੇਗੀ, ਕਿੰਨੇ ਵਜੇ ਚੱਲੇਗੀ, ਕੀ ਵਿਵਸਥਾ ਹੈਗੀ ਹੈ, ਥੋੜ੍ਹਾ ਜਿਹਾ ਡਿਟੇਲ 'ਚ ਸਾਨੂੰ ਦੱਸੋ।
ਦੇਖੋ, ਜਿਹੜੇ ਆਪਾਂ ਪੂਰੇ ਸਰਕਾਰ ਦਾ, ਸਭ ਤੋਂ ਪਹਿਲਾਂ ਤਾਂ ਮੈਂ ਕੇਂਦਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਾਨਨੀय ਪ੍ਰਧਾਨ ਮੰਤਰੀ ਮੋਦੀ ਜੀ ਦਾ। ਉਹਨਾਂ ਦੇ ਹੀ ਜਿਹੜੇ ਸਾਰੇ ਜਿਹੜੇ ਉਹ ਕਰਦੇ ਪਏ ਨੇ ਪ੍ਰਯਾਸ, ਉਹਦੇ ਕਾਰਨ ਪੂਰੇ ਦੇਸ਼ ਤੋਂ ਸਾਰੇ ਲੋਕ ਅੱਜ ਉੱਥੇ ਆਪਣਾ ਦਰਸ਼ਨ ਕਰਨ ਵਾਸਤੇ ਜਾ ਸਕਦੇ ਹੈ। ਚੰਡੀਗੜ੍ਹ ਤੋਂ ਵੀ ਆਪਾਂ ਨੇ ਉੱਨੀ ਫਰਵਰੀ ਨੂੰ ਸਵੇਰੇ ਦਸ ਵੱਜ ਕੇ ਵੀਹ ਮਿੰਟ ਤੇ ਇੱਥੇ ਸਟੇਸ਼ਨ ਤੋਂ ਇੱਕ ਗੱਡੀ ਚੱਲੇਗੀ, ਜਿਹੜੀ ਨਾਨ ਸਟਾਪ ਜਾਏਗੀ ਅਯੋਧਿਆ ਤੱਕ।
ਅੱਛਾ, ਰਸਤੇ 'ਚ ਕਿਤੇ ਨਹੀਂ ਰੁਕੇਗੀ?
ਨਾਨ ਸਟਾਪ ਹੈ, ਚੰਡੀਗੜ੍ਹ ਛੱਡਣ ਦੇ ਬਾਅਦ ਕਿਤੇ ਵੀ ਨਹੀਂ ਰੁਕੇਗੀ, ਉਹ ਸਿੱਧੇ ਅਯੋਧਿਆ।
ਅੱਛਾ, ਜਿੱਦਾਂ ਤੁਸੀਂ ਦੱਸਿਆ ਵੀ ਉੱਨੀ ਤਰੀਕ ਨੂੰ ਚੱਲੇਗੀ, ਇਹ ਕਿੰਨੇ ਘੰਟੇ ਦਾ ਸਫ਼ਰ ਜਿਹੜੀ ਆ ਨਾਨ ਸਟਾਪ ਇਹ ਟ੍ਰੇਨ ਤੈਅ ਕਰੇਗੀ, ਅਯੋਧਿਆ ਕਿਸ ਟਾਈਮ ਪਹੁੰਚੇਗੀ?
ਇਹ ਲਗਭਗ ਜਿਹੜਾ ਸਫ਼ਰ ਹੈ, ਦਸ ਵੱਜ ਕੇ ਵੀਹ ਮਿੰਟ ਤੇ ਇੱਥੋਂ ਸਵੇਰੇ ਚੱਲਾਂਗੇ ਤੇ ਉੱਨੀ ਤਰੀਕ ਨੂੰ ਚੱਲ ਕੇ ਵੀਹ ਤਰੀਕ ਨੂੰ ਸਵੇਰੇ ਦੋ ਵੱਜ ਕੇ ਪਚਵੰਜਾ ਮਿੰਟ ਤੇ ਆਪਾਂ ਅਯੋਧਿਆ ਪਹੁੰਚਾਂਗੇ।
ਜੀ, ਠੀਕ ਹੈ। ਤੇ ਇਸ ਟ੍ਰੇਨ 'ਚ ਕਿੰਨੀ ਕੁ ਬੋਗੀਆਂ ਹੋਣਗੀਆਂ, ਕਿੰਨੇ ਰਾਮ ਭਗਤ ਇੱਕ ਵਾਰ 'ਚ ਚੰਡੀਗੜ੍ਹ ਤੋਂ ਜਿਹੜੇ ਆ ਇਸ ਟ੍ਰੇਨ 'ਚ ਸਫ਼ਰ ਕਰ ਸਕਦੇ ਨੇ?
ਦੇਖੋ, ਇਹ ਇੱਕ ਸਲੀਪਰ ਜਿਹੜੀ ਹੈ ਟ੍ਰੇਨ ਹੈਗੀ ਹੈ ਔਰ ਚੰਡੀਗੜ੍ਹ ਤੋਂ ਲਗਭਗ ਤੇਰਾਂ ਸੌ ਚਾਲੀ ਰਾਮ ਭਗਤ ਜਿਹੜੇ ਹੈ ਉਹ ਜਾ ਕੇ ਦਰਸ਼ਨ ਕਰਨਗੇ। ਉਸ ਤੋਂ ਇਲਾਵਾ ਜਿਹੜਾ ਬਾਕੀ ਹੈ, ਕਿਉਂਕਿ ਸਟਾਫ ਵੀ ਹੋਏਗਾ, ਪੈਂਟਰੀ ਹੋਏਗੀ, ਸਿਕਿਉਰਿਟੀ ਗਾਰਡਸ ਹੋਣਗੇ, ਉਹ ਸਭ ਲੋਕ ਮਿਲਾ ਕੇ ਲਗਭਗ ਵੀਹ ਡੱਬੇ ਇਸ 'ਚ ਲੱਗਣਗੇ ਔਰ ਵੀਹ ਡੱਬਿਆਂ 'ਚ ਤੇਰਾਂ ਸੌ ਚਾਲੀ ਦੇ ਕਰੀਬ ਰਾਮ ਭਗਤ ਜਿਹੜੇ ਆ ਜਾ ਕੇ ਦਰਸ਼ਨ ਕਰਕੇ ਆਉਣਗੇ।
ਅੱਛਾ, ਇਸ ਟ੍ਰੇਨ 'ਚ ਕੋਈ ਖਾਣ ਪੀਣ ਦੀ ਵੀ ਵਿਵਸਥਾ ਹੋਏਗੀ? ਕਿਉਂਕਿ ਸਫ਼ਰ ਬੜਾ ਲੰਬਾ ਹੈ, ਜਿਸ ਹਿਸਾਬ ਨਾਲ ਤੁਸੀਂ ਦੱਸਿਆ ਵੀ ਦਸ ਵੱਜ ਕੇ ਵੀਹ ਮਿੰਟ ਤੇ ਚੱਲੇਗੀ ਤੇ ਅਗਲੇ ਦਿਨ ਦੋ ਵਜੇ ਕੁਝ ਮਿੰਟ ਤੇ ਪਹੁੰਚੇਗੀ, ਇਸ ਦਾ ਮਤਲਬ ਖਾਣ ਪੀਣ ਦਾ ਵਿਵਸਥਾ ਇਸ ਟ੍ਰੇਨ 'ਚ ਹੋਏਗੀ?
ਜੀ ਦੇਖੋ, ਮੈਂ ਤਾਂ ਹੀ ਕਹਿੰਦਾ ਬਾਰ-ਬਾਰ ਵੀ ਕੇਂਦਰ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਅਸੀਂ ਕਰਦੇ ਹਾਂ, ਕਿਉਂਕਿ ਰੂਟੀਨ 'ਚ ਟ੍ਰੇਨਾਂ ਚੱਲਦੀਆਂ ਨੇ ਲੇਕਿਨ ਉਹਦੀ ਦੇਖਭਾਲ ਕੋਈ ਨਹੀਂ ਕਰਦਾ ਯਾਤਰੀਆਂ ਦੀ।
ਹੂੰ ਜੀ।
ਇਸ ਟ੍ਰੇਨ ਦੇ ਵਿੱਚ ਜਿਹੜਾ ਯਾਤਰੀ ਜਾਏਗਾ, ਉਹਦਾ ਕੇਵਲ ਬਹੁਤ ਨੋਮੀਨਲ ਜਿਹਾ ਕਿਰਾਇਆ, ਬਾਰਾਂ ਸੌ ਰੁਪਏ ਕਿਰਾਇਆ ਹੈ।
ਅੱਛਾ, ਕਿਰਾਇਆ ਦੇਣਾ ਪਏਗਾ?
ਕਿਰਾਇਆ ਦੇਣਾ ਪਏਗਾ ਬਾਰਾਂ ਸੌ ਰੁਪਏ।
ਅੱਛਾ ਜੀ, ਇੱਕ ਇੱਕ ਸਾਈਡ ਦਾ?
ਇਹਦੇ ਵਿੱਚ ਆਣਾ ਜਾਣਾ। ਨਹੀਂ ਸਰ, ਦੋਨੋਂ ਸਾਈਡ।
ਅੱਛਾ, ਵਾਪਸੀ ਦਾ ਵੀ ਹੈਗਾ
ਜੀ। ਬਾਰਾਂ ਸੌ ਰੁਪਏ ਟੋਟਲ ਕਿਰਾਇਆ ਹੈ।
ਜੀ।
ਉਹਦੇ ਵਿੱਚ ਉਹਨਾਂ ਦਾ ਆਣਾ ਜਾਣਾ, ਖਾਣਾ ਪੀਣਾ ਤੇ ਨਾਲ ਸਭ ਤੋਂ ਵੱਡੀ ਗੱਲ ਇਹ ਕਿ ਟ੍ਰੇਨ ਦੇ ਵਿੱਚ ਬੈਡਿੰਗ ਵੀ ਮਿਲੇਗੀ, ਜਿਹੜਾ ਬੈੱਡ ਰੋਲ ਹੈ ਉਹ ਵੀ ਟ੍ਰੇਨ 'ਚ ਮਿਲੇਗਾ ਤੁਹਾਨੂੰ, ਕੰਬਲ ਮਿਲੇਗਾ, ਸੌਣ ਦੀ ਪੂਰੀ ਵਿਵਸਥਾ ਹੋਏਗੀ। ਇਹ ਸਾਰਾ ਕੰਮ ਜਿਹੜਾ ਬਾਰਾਂ ਸੌ ਦੇ ਵਿੱਚ ਹੋਏਗਾ।
ਅੱਛਾ, ਜੇ ਇਹੀ ਟ੍ਰੇਨ ਸੇਮ ਅਗਲੇ ਦਿਨ ਵਾਪਸ ਆਏਗੀ ਜਾਂ ਉੱਥੇ ਟਾਈਮ ਮਿਲਣਗਾ ਦਰਸ਼ਨ ਕਰਨ ਦੇ? ਕਿਸ ਟਾਈਮ ਇਹ ਫਿਰ ਵਾਪਸੀ 'ਚ ਇਹ ਚੱਲੇਗੀ?
ਉੱਥੇ ਪਲਾਨ ਹੈ, ਕਿਉਂਕਿ ਦੇਸ਼ ਭਰ ਤੋਂ ਲੋਕ ਆ ਰਹੇ ਹਨ ਤੇ ਅਸੀਂ ਵੀ ਇਹ ਚਾਹੁੰਦੇ ਕਿ ਲੋਕ ਉੱਥੇ ਫਾਲਤੂ ਨਾ ਰੁਕਣ।
ਜੀ ਜੀ
ਇੱਥੋਂ ਜਾਏਂਗੇ ਆਪਾਂ, ਜਿਵੇਂ ਉੱਨੀ ਤਰੀਕ ਨੂੰ ਚੱਲਾਂਗੇ, ਵੀਹ ਨੂੰ ਸਵੇਰੇ ਪਹੁੰਚਾਂਗੇ।
ਜੀ
ਵੀਹ ਤਰੀਕ, ਕਿਉਂਕਿ ਇੱਥੋਂ ਲੋਕ ਲੋਕੀ ਟ੍ਰੇਨ 'ਚ ਬੈਠਣਗੇ, ਸੋ ਕੇ ਜਾਏਂਗੇ ਆਰਾਮ ਨਾਲ, ਤੇ ਵੀਹ ਨੂੰ ਸਵੇਰੇ ਜਦੋਂ ਤਿੰਨ ਵਜੇ ਪਹੁੰਚਾਂਗੇ, ਫਿਰ ਫਰੈਸ਼ ਹੋ ਕੇ, ਨਹਾ ਧੋ ਕੇ ਲੋਕੀ ਛੇ ਸੱਤ ਵਜੇ ਆਪਣਾ ਜਾ ਕੇ ਦਰਸ਼ਨ ਕਰ ਲੈਂਗੇ।
ਜੀ ਜੀ
ਦਿਨ ਪੂਰਾ ਆਪਣੇ ਕੋਲ ਹੈਗਾ। ਵੀਹ ਤਰੀਕ ਪੂਰਾ ਦਿਨ ਆਪਾਂ ਉੱਥੇ ਰਹਾਂਗੇ ਔਰ ਵੀਹ ਤਰੀਕ ਦੀ ਰਾਤ ਨੂੰ, ਮਤਲਬ ਇੱਕੀ ਮਾਰਨਿੰਗ ਕਹ ਲਓ, ਵੀਹ ਰਾਤ ਨੂੰ ਕਹ ਲਓ, ਬਾਰਾਂ ਵੱਜ ਕੇ ਚਾਲੀ ਮਿੰਟ ਤੇ ਉੱਥੋਂ ਟ੍ਰੇਨ ਵਾਪਸ ਚੱਲੇਗੀ ਤੇ ਇੱਕੀ ਤਰੀਕ ਨੂੰ ਸ਼ਾਮ ਨੂੰ ਚਾਰ ਵੱਜ ਕੇ ਪੰਜ ਮਿੰਟ ਤੇ ਚੰਡੀਗੜ੍ਹ ਪਹੁੰਚੇਗੀ।
ਜੀ ਜੀ। ਅੱਛਾ, ਚਲੋ ਇਹ ਤਾਂ ਮੈਨੂੰ ਟ੍ਰੇਨ ਦੀ ਵਿਵਸਥਾ ਸਮਝ ਆ ਗਈ, ਬਾਰਾਂ ਸੌ ਰੁਪਏ ਦੀ ਟਿਕਟ ਵੀ ਸਮਝ ਆ ਗਈ। ਹੁਣ ਮੈਂ ਜਾਣਾ ਚਾਹੁੰਦਾ ਹਾਂ, ਮੈਂ ਟਿਕਟ ਪਲੇ ਰੇਲਵੇ ਪਲੇਟਫਾਰਮ 'ਤੇ ਲੈ ਸਕਦਾ ਹਾਂ ਜਾਂ ਕਿੱਥੇ ਮੈਂ ਬੁਕਿੰਗ ਕਿੱਥੇ ਮੈਨੂੰ ਕਰਾਉਣੀ ਪਏਗੀ, ਕੀ ਹਿਸਾਬ ਕਿਤਾਬ ਰਹੇਗਾ?
ਬੁਕਿੰਗ ਲਈ ਅਸੀਂ ਹੈਲਪਲਾਈਨ ਨੰਬਰ ਦਿੱਤੇ ਹੋਏ ਹੈ, ਕੋਈ ਉੱਤੇ ਜਾਣ ਦੀ ਲੋੜ ਨਹੀਂ, ਸਾਈਡ ਤੇ ਕਿਤੇ ਵੀ ਨਹੀਂ ਜਾਣਾ।
ਜੀ
ਤੁਹਾਨੂੰ ਨੰਬਰ ਦਿੱਤੇ ਹੋਏ, ਸਾਡੇ ਬੰਦੇ ਨਾਲ ਸੰਪਰਕ ਕਰੋ, ਸਾਡੇ ਬੰਦੇ ਤੁਹਾਨੂੰ ਸਾਰੀ ਜਿਹੜੀ ਸੁਵਿਧਾ ਉਹ ਦੇਣਗੇ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਸਾਡੇ ਬੰਦੇ ਜੇ ਤੁਸੀਂ ਆ ਸਕਦੇ ਹੋ ਬਹੁਤ ਵਧੀਆ, ਨਹੀਂ ਸਾਡੇ ਬੰਦੇ ਵੀ ਆ ਜਾਣਗੇ। ਜਿਹੜਾ ਬੰਦਾ ਜਾਣਾ ਚਾਹੁੰਦਾ ਸਾਨੂੰ ਫੋਨ ਤੇ ਸੰਪਰਕ ਕਰੇ, ਅਸੀਂ ਉਹਦੇ ਨਾਲ ਆਪ ਸੰਪਰਕ ਕਰ ਲਾਂਗੇ ਜਾਂ ਬੰਦਾ ਆਪ ਆ ਜਾਵੇ, ਆਪਣੇ ਬਾਰਾਂ ਸੌ ਰੁਪਏ ਦੇਵੇ, ਉਹਦੀ ਸੀਟ ਪੱਕੀ ਹੈ, ਅਸੀਂ ਲੈ ਕੇ ਜਾਵਾਂਗੇ। ਉਹਦੇ ਬਾਅਦ ਸਾਡੀ ਡਿਊਟੀ ਹੈ, ਅਸੀਂ ਉਹਨੂੰ ਫੋਨ ਕਰਾਂਗੇ ਵੀ ਕਿੰਨੇ ਵਜੇ ਪਹੁੰਚਣਾ ਹੈ। ਤੇ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਗੱਲ, ਜਦੋਂ ਆਪਾਂ ਇੱਥੇ ਜਿਸ ਦਿਨ ਜਾਵਾਂਗੇ ਟ੍ਰੇਨ ਤੇ, ਜਿਵੇਂ ਦਸ ਵੱਜ ਕੇ ਵੀਹ ਮਿੰਟ ਤੇ ਟ੍ਰੇਨ ਜਾਣੀ ਹੈ, ਉਹਦੀ ਇੱਕ ਹੋਰ ਵਿਵਸਥਾ ਬੜੀ ਵਧੀਆ ਕੀਤੀ ਹੈ।
ਜੀ, ਬਿਲਕੁਲ ਜੀ
ਆਪਾਂ ਇੱਥੇ ਸਵੇਰੇ ਪਹੁੰਚਣਾ ਸਾਢੇ ਸੱਤ ਵਜੇ।
ਜੀ।
ਇੱਥੇ ਇੱਕ I card ਮਿਲੇਗਾ, ਹਰ ਬੰਦੇ ਦੇ ਗਲ 'ਚ ਇੱਕ I card ਹੋਏਗਾ, I card ਤੇ ਕਿਊ ਆਰ ਕੋਡ ਹੋਏਗਾ ਔਰ ਇੱਕ ਕਿਊ ਆਰ ਕੋਡ ਮਿਲੇਗਾ ਤੁਹਾਡੇ ਬੈਗ ਤੇ ਲਗਾਉਣ ਵਾਸਤੇ, ਇੱਕ ਕਿਊ ਆਰ ਕੋਡ ਮਿਲੇਗਾ ਤੁਹਾਡੇ ਫੋਨ ਤੇ ਲਗਾਉਣ ਵਾਸਤੇ, ਤਾਂ ਕਿ ਰੱਬ ਨਾ ਕਰੇ ਕਿਤੇ ਕੋਈ ਬੈਗ ਛੁੱਟ ਜਾਵੇ ਕਿਸੇ ਦਾ, ਕਿਸੇ ਦਾ ਫੋਨ ਮਿਸਪਲੇਸ ਹੋ ਜਾਵੇ, ਤੇ ਕਿਊ ਆਰ ਕੋਡ ਸਕੈਨ ਕਰਾਂਗੇ, ਸਭ ਡਿਟੇਲ ਆ ਜਾਏਗੀ ਕਿ ਫੋਨ ਕਿਹਦਾ ਹੈ, ਇਹਦਾ ਕਿਆ ਨੰਬਰ ਹੈ, ਕਿੱਥੇ ਦਾ ਰਹਿਣ ਵਾਲਾ ਹੈ।
ਜੀ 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 ਜੀ।
ਔਰ ਜਿਹੜੇ ਸਾਡੇ ਹੈਲਪ ਸੈਂਟਰਸ ਵਿੱਚ ਬਣੇ ਹੋਏ ਨੇ, ਉੱਥੋਂ ਦੀ ਉਹ ਚੀਜ਼ ਜਿਹੜੀ ਹੈ ਉਸ ਜਗ੍ਹਾ ਤੱਕ ਪਹੁੰਚ ਜਾਏਗੀ ਜਿੱਥੇ ਚੀਜ਼ ਗਵਾਚੀ ਹੈ। ਤੋ ਇਸ ਲਈ ਸਵੇਰੇ ਬੁਲਾ ਕੇ ਸਾਰਿਆਂ ਨੂੰ I card ਮਿਲੇਗਾ, ਸਭ ਦੇ ਬੈਗ ਤੇ ਉਹ ਲੱਗਣਗੇ ਔਰ ਇੱਥੋਂ ਦੀ ਫਿਰ ਟ੍ਰੇਨ 'ਚ ਇਕੱਠੇ ਜਾਵਾਂਗੇ, ਇਕੱਠੇ ਆਵਾਂਗੇ।
ਅੱਛਾ, ਇਸ 'ਚ ਸਿਰਫ ਚੰਡੀਗੜ੍ਹ ਦੇ ਹੀ ਜਿਹੜੇ ਰਾਮ ਭਗਤ ਹੈ ਸਫ਼ਰ ਕਰ ਸਕਦੇ ਆ ਜਾਂ ਮੋਹਾਲੀ, ਪੰਚਕੂਲਾ ਦੇ ਨਾਲ ਲੱਗਦੇ ਹੋਰ ਜਿਹੜਾ ਏਰੀਆ ਉਸ ਦੇ ਰਾਮ ਭਗਤ ਵੀ ਜਿਹੜੇ ਆ ਇਸ ਟ੍ਰੇਨ ਵਿੱਚ ਸਫ਼ਰ ਕਰ ਸਕਦੇ ਨੇ?
ਦੇਖੋ, ਜੇ ਆਪਾਂ ਗੱਲ ਕਰੀਏ ਸ਼ਹਿਰ ਦੀ ਤਾਂ ਫਿਰ ਤਾਂ ਚੰਡੀਗੜ੍ਹ ਨੂੰ ਹੀ ਪ੍ਰੈਫਰੈਂਸ ਹੈ, ਲੇਕਿਨ ਚੰਡੀਗੜ੍ਹ ਆਪਣੇ ਆਪ 'ਚ ਜਿਹੜਾ ਹੈ, ਇਹਦੀ ਹੋਂਦ ਚੰਡੀਗੜ੍ਹ, ਪੰਚਕੂਲਾ, ਮੋਹਾਲੀ ਮਿਲ ਕੇ ਬਣ ਚੁੱਕੀ ਹੈ।
ਜੀ
ਹੁਣ ਇਹ ਇੱਕ ਯੂਨਿਟ ਹੈ ਟਰਾਈ ਸਿਟੀ, ਤੇ ਆਪਾਂ ਟਰਾਈ ਸਿਟੀ ਦੇ ਸਭ ਲੋਕਾਂ ਨੂੰ ਲੈ ਕੇ ਜਾਣ ਨੂੰ ਤਿਆਰ ਹੈ।
ਜੀ।
ਜਿਹੜਾ ਸਾਡੇ ਕੋਲ ਆ ਰਿਹਾ, ਚਾਹੇ ਕੋਈ ਪੰਚਕੂਲਾ ਤੋਂ ਵੀ ਆ ਰਿਹਾ ਹੈ, ਕੋਈ ਮੋਹਾਲੀ ਤੋਂ ਵੀ ਆਉਂਦਾ ਹੈ, ਤੇ ਆਪਾਂ ਉਹਦਾ ਮੋਸਟ welcome ਹੈ, ਸਵਾਗਤ ਹੈ। ਭਗਵਾਨ ਰਾਮ ਦਾ ਦਰਬਾਰ ਸਾਰਿਆਂ ਲਈ ਖੁੱਲ੍ਹਾ ਹੈ ਤੇ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ।
ਅੱਛਾ, ਅੱਜ ਕੱਲ੍ਹ ਨਾ ਚੀਟਿੰਗ ਦਾ ਬੜਾ ਉਹ ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ। ਹੋ ਸਕਦਾ ਹਾਲਾਂ ਤੱਕ ਕੋਈ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ, ਪਰ ਹੋ ਸਕਦਾ ਕੋਈ ਇਸ ਟ੍ਰੇਨ ਦੀ ਟਿਕਟ ਬੁੱਕ ਕਰਾਉਣ ਦੇ ਨਾਮ ਤੇ ਵੀ ਚੀਟਿੰਗ ਕਰ ਲੇ, ਤਾਂ ਉਸ ਦੇ ਲਈ ਕੀ ਵਿਵਸਥਾ ਹੈਗੀ ਹੈ? ਕਿਹੜਾ ਬੰਦਾ ਆਥੋਰਾਈਜ਼ਡ ਹੈ, ਕਿਹੜਾ ਨੰਬਰ ਆਥੋਰਾਈਜ਼ਡ ਹੈ ਜਿੱਥੇ ਉਹ ਜਾ ਕੇ ਆਪਣੇ ਪੈਸੇ ਦੇ ਕੇ ਆਪਣੀ ਜਿਹੜੀ ਟਿਕਟ ਹੈ ਉਹ ਕੰਫਰਮ ਕਰ ਸਕਦਾ?
ਇਸੇ ਲਈ ਆਪਾਂ ਇਹ ਕਿਹਾ ਕਿ ਆਪਾਂ ਆਪਣੇ ਹੈਲਪਲਾਈਨ ਨੰਬਰ ਦਿੱਤੇ ਹੈ। ਕੇਵਲ ਉਹਦੇ 'ਚ ਇੱਕ ਨੰਬਰ ਮੇਰਾ ਹੈ, ਉਹਦੇ ਵਿੱਚ ਇੱਕ ਦੋ।
ਤੁਸੀਂ ਆਪਣਾ ਨੰਬਰ ਤੇ ਉਹ ਨੰਬਰ ਜਿਹੜਾ ਹੈ ਉਹ ਥੋੜ੍ਹਾ ਜਿਹਾ ਦੱਸ ਦਿਓ।
ਮੇਰਾ ਨੰਬਰ ਹੈ nine seven seven nine one seven three five three six। ਜਿਹੜਾ ਵੀ ਰਾਮ ਭਗਤ ਜਾਣਾ ਚਾਹਵੇ, ਉਹ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ, ਕੁਝ ਕਰਨ ਦੀ ਲੋੜ ਨਹੀਂ, ਮੈਨੂੰ ਫੋਨ ਕਰ ਦੇਵੇ, ਸਾਡੇ ਬੰਦੇ ਉਹਨਾਂ ਕੋਲ ਚੱਲ ਜਾਣਗੇ, ਜਾਂ ਉਹ ਜੇ ਆ ਸਕਦੇ ਤਾਂ ਆਪ ਆ ਜਾਣ, ਅਸੀਂ ਉਹਨਾਂ ਦੀ ਟਿਕਟ ਬੁੱਕ ਕਰ ਦਾਂਗੇ ਤੇ ਆਪਾਂ ਆਪਣੇ ਨਾਲ ਲੈ ਕੇ ਜਾਵਾਂਗੇ ਔਰ ਵਾਪਸ ਜਿਵੇਂ ਹੁੰਦਾ ਨਾ ਘਰ ਦਾ ਮਾਹੌਲ, ਉੱਦਾਂ ਘਰ ਦੇ ਮਾਹੌਲ ਵਾਂਗੂ ਪੂਰੀ ਜ਼ਿੰਮੇਵਾਰੀ ਨਾਲ ਲੈ ਕੇ ਜਾਵਾਂਗੇ ਔਰ ਜ਼ਿੰਮੇਵਾਰੀ ਨਾਲ ਹੀ ਵਾਪਸ ਚੰਡੀਗੜ੍ਹ ਤੱਕ ਲੈ ਕੇ ਆਵਾਂਗੇ।
ਹੂੰ। ਅੱਛਾ, ਇਸ 'ਚ ਵੀ ਕੋਈ ਪ੍ਰੈਫਰੈਂਸ ਹੈ ਵੀ ਏਜ ਵਾਈਜ਼ ਵੀ ਹਾਂ ਯਾਰ ਬੱਚੇ ਨਹੀਂ ਹੋਣੇ ਚਾਹੀਦੇ ਜਾਂ ਲੇਡੀਜ਼ ਨਹੀਂ ਹੋਣੀ ਚਾਹੀਦੀ, ਜੈਂਟਸ ਨਹੀਂ ਜਾਂ ਬਜ਼ੁਰਗ, ਮੈਂ ਕੋਈ ਇਸ ਤਰ੍ਹਾਂ ਦਾ ਵੀ ਕੋਈ ਪ੍ਰੈਫਰੈਂਸ ਹੈਗੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰਤੀਬੰਧ ਹੈਗੀ ਹੈ?
ਦੇਖੋ, ਮੋਦੀ ਨੇ ਬੜਾ ਸਪਸ਼ਟ ਕਿਹਾ ਕਿ ਮੇਰੇ ਲਈ ਇਸ ਦੇਸ਼ ਦੇ ਵਿੱਚ ਚਾਰ ਜਾਤੀਆਂ ਹੈ, ਠੀਕ ਹੈ ਜੀ।
ਜੀ
ਉਹ ਕਹਿੰਦੇ ਵੀ ਇਹ ਚਾਰ ਜਾਤੀਆਂ, ਉਹਦੇ 'ਚ ਗਰੀਬ, ਇੱਕ ਯੁਵਾ, ਇੱਕ ਅੰਨਦਾਤਾ ਤੇ ਇੱਕ ਨਾਰੀ ਸ਼ਕਤੀ। ਇਹ ਚਾਰ ਜਾਤੀਆਂ, ਇਹ ਚਾਰਾਂ ਨੂੰ ਆਪਾਂ ਨਾਲ ਲੈ ਕੇ ਜਾਵਾਂਗੇ।
ਜੀ।
ਦੇਖੋ, ਜਿਹੜਾ ਗਰੀਬ ਹੈ ਉਹਨੂੰ ਆਪਾਂ ਇਹ ਵੀ ਪ੍ਰੈਫਰ ਕਰ ਰਹੇ ਹਾਂ, ਗਰੀਬ ਬੰਦੇ ਨੂੰ ਕੋਈ ਚਾਰ ਬੰਦੇ ਸਪਾਂਸਰ ਕਰ ਸਕਣ, ਅਸੀਂ ਉਹ ਵੀ ਕਰ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਯੁਵਾ ਸ਼ਕਤੀ ਹੈ, ਆਪਾਂ ਇਹ ਚਾਹੁੰਦੇ ਕਿ ਸਾਡਾ ਜਿਹੜਾ ਯੂਥ ਹੈ ਉਹਨੂੰ ਆਪਣੇ ਧਰਮ ਬਾਰੇ ਪਤਾ ਹੋਵੇ, ਆਪਣੀ ਸੰਸਕ੍ਰਿਤੀ ਬਾਰੇ ਪਤਾ ਹੋਵੇ। ਉਹਨਾਂ ਨੂੰ ਲੈ ਕੇ ਜਾਵਾਂਗੇ ਤਾਂ ਹੀ ਅੱਗੇ ਉਹ ਇਸ ਰਸਤੇ 'ਤੇ ਚੱਲਣਗੇ, ਆਪਣੇ ਧਰਮ ਵੱਲ ਤੁਰਨਗੇ। ਸੇਮ ਜਿਹੜੇ ਆਪਣਾ ਜਿਹੜੀ ਨਾਰੀ ਸ਼ਕਤੀ ਹੈ, ਨਾਰੀ ਸ਼ਕਤੀ ਨੂੰ ਆਪਾਂ, ਕਿਉਂਕਿ ਆਪਾਂ ਦੇਖੋ ਮੈਕਸੀਮਮ ਕੀਰਤਨ ਮੰਡਲੀਆਂ ਜਿੰਨੀਆਂ ਹੈ, ਜਿਹੜੇ ਮੰਦਰਾਂ 'ਚ ਕੀਰਤਨ ਕਰਦੇ ਹੈ, ਉਹ ਸਭ ਨਾਰੀ ਸ਼ਕਤੀ ਹੈ, ਉਹਨਾਂ ਨੂੰ ਵੀ ਆਪਾਂ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਜਿਹੜੇ ਸਾਡੇ ਪਿੰਡਾਂ ਦੇ ਜਿਹੜੇ ਜਿੰਨੇ ਵੀ ਰਿਪਰੈਜ਼ੈਂਟੇਟਿਵ ਹੈ ਪਿੰਡਾਂ 'ਚ, ਚਾਹੇ ਸਾਡਾ ਪਾਰਸ਼ਦ ਹੈ, ਚਾਹੇ ਸਾਡਾ ਮੰਡਲ ਪ੍ਰਧਾਨ ਹੈ, ਉਹ ਆਪਣੇ ਆਪਣੇ ਏਰੀਆ ਜਿਹੜਾ ਅੰਨਦਾਤਾ ਹੈ ਉਹਨਾਂ ਨੂੰ ਵੀ ਆਪਣੇ ਨਾਲ ਜੋੜ ਕੇ ਆਪਾਂ ਨਾਲ ਲੈ ਕੇ ਜਾਵਾਂਗੇ।
ਅੱਛਾ, ਮੈਂ ਕਹਿਣਾ ਚਾਹ ਰਿਹਾ ਸੀ ਵੀ ਜਿੱਦਾਂ ਤੁਸੀਂ ਗੱਲ ਕੀਤੀ ਵੀ ਜਿੱਦਾਂ ਗਰੀਬ ਹੈਗਾ, ਕਈ ਗਰੀਬ ਹੈਗੇ ਆ, ਟਿਕਟ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਬਾਰਾਂ ਸੌ ਰੁਪਈਆ ਵੀ ਬਹੁਤ ਵੱਡੀ ਫਿਗਰ ਹੋ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਛੇ ਸੌ ਰੁਪਈਆ ਦਿਹਾੜੀ ਮਿਲਦੀ ਆ ਤਾਂ ਬਾਰਾਂ ਸੌ ਰੁਪਈਆ ਦੋ ਦਿਨ ਦੀ ਦਿਹਾੜੀ ਹੋ ਗਈ, ਔਰ ਕਈ ਵਾਰੀ ਦਿਹਾੜੀ ਮਿਲਦੀ ਵੀ ਨਹੀਂ ਹੈ, ਤੇ ਇਸ ਤਰ੍ਹਾਂ ਬਾਰਾਂ ਸੌ ਰੁਪਈਆ ਕਈਆਂ ਲਈ ਬੜੀ ਵੱਡੀ ਫਿਗਰ ਹੈ। ਜਿੱਦਾਂ ਤੁਸੀਂ ਕਿਹਾ ਵੀ ਅਸੀਂ ਸਪਾਂਸਰਸ਼ਿਪ ਲੱਭ ਰਹੇ ਹਾਂ, ਤਾਂ ਇਸ ਤਰ੍ਹਾਂ ਦੇ ਲੋਕ ਤੁਹਾਨੂੰ ਅਪਰੋਚ ਕਰਨ ਤਾਂ ਤੁਸੀਂ ਮੁਫਤ 'ਚ ਉਹਨਾਂ ਨੂੰ ਲਿਜਾ ਸਕਦੇ ਹੋ ਜਾਂ ਉਹਨਾਂ ਲਈ ਕੋਈ ਡਿਸਕਾਊਂਟ ਦੀ ਜਾਂ ਕੋਈ ਹੋਰ ਕਿਸ ਤਰ੍ਹਾਂ ਦੀ ਕੋਈ ਸੁਵਿਧਾ ਹੈ?
ਦੇਖੋ, ਅਸੀਂ ਪਹਿਲਾਂ ਚਾਹੁੰਦੇ ਸੀ ਵੀ ਫ੍ਰੀ ਲੈ ਜਾਈਏ, ਲੇਕਿਨ ਫਿਰ ਇੱਕ ਚੀਜ਼ ਸਾਡੇ ਧਿਆਨ 'ਚ ਵੀ ਆਈ ਕਿ ਵੀ ਧਰਮ ਵਾਸਤੇ, ਯਾਤਰਾ ਵਾਸਤੇ ਕੋਈ ਫ੍ਰੀ ਜਾਂਦਾ ਨਹੀਂ ਹੈ।
ਜੀ
ਤੇ ਅਸੀਂ ਇਹ ਕਿਹਾ ਕਿ ਵੀ ਜੋ ਲੋਕ ਜਿਨ੍ਹਾਂ ਦੇ ਘਰ ਦੇ ਉੱਪਰ ਛੱਤ ਨਹੀਂ ਹੈ, ਜੋ ਝੁੱਗੀ ਬਸਤੀ ਵਾਲੇ ਲੋਕ ਹੈ, ਗਰੀਬ ਲੋਕ ਹੈ, ਉਹ ਛੇ ਸੌ ਰੁਪਇਆ ਉਹ ਦੇਣਗੇ, ਛੇ ਸੌ ਰੁਪਇਆ ਆਪਾਂ ਸਪਾਂਸਰ ਕਰਵਾ ਦਾਂਗੇ। ਤੇ ਬਜਾਏ ਬਾਰਾਂ ਸੌ ਦੇ ਉਹਨਾਂ ਦੇ ਅੱਧੇ ਪੈਸੇ ਲੱਗਣਗੇ। ਛੇ ਸੌ ਰੁਪਏ ਉਹਨਾਂ ਦਾ ਆਣਾ ਜਾਣਾ, ਖਾਣਾ ਪੀਣਾ, ਪੂਰੀ ਯਾਤਰਾ ਜਿਹੜੀ ਹੈ, ਭਗਵਾਨ ਰਾਮ ਦੇ ਦਰਬਾਰ ਤੱਕ ਜਾਣਾ ਤੇ ਆਪਣੇ ਘਰ ਤੱਕ ਵਾਪਸ ਆਉਣਾ, ਆਪਾਂ ਅੱਧੇ ਪੈਸੇ 'ਚ ਕਰਵਾ ਦਾਂਗੇ।
ਅੱਛਾ, ਇਹ ਤਾਂ ਹੋ ਗਏ ਬਾਰਾਂ ਸੌ ਰੁਪਏ 'ਚ ਆਉਣ ਜਾਣ ਦੀ ਵਿਵਸਥਾ ਹੋ ਗਈ। ਜਿਹੜਾ ਇੱਕ ਦਿਨ ਅਸੀਂ ਉੱਥੇ ਰਵਾਂਗੇ, ਨਹਾਵਾਂਗੇ, ਉੱਥੇ ਵੀ ਤਿੰਨ ਦਿਨਾਂ ਦਾ ਭੋਜਨ ਹੋ ਗਿਆ, ਸਵੇਰੇ ਬ੍ਰੇਕਫਾਸਟ ਹੋ ਗਿਆ, ਲੰਚ ਹੋ ਗਿਆ, ਡਿਨਰ ਹੋ ਗਿਆ, ਤਿੰਨ ਤਿੰਨ ਟਾਈਮ ਦਾ ਉੱਥੇ ਵੀ ਭੋਜਨ ਹੋ ਗਿਆ, ਉਸ ਦੇ ਲਈ ਕੀ ਚਾਰजेस ਹੈ?
ਦੇਖੋ, ਉੱਥੇ ਸਾਰਾ ਖਾਣਾ ਪੀਣਾ, ਚਾਹ ਪਾਣੀ ਸਭ ਕੁਝ ਫ੍ਰੀ ਹੈ। ਕੇਵਲ ਜਿਹੜਾ ਤੁਸੀਂ ਮੰਦਿਰ ਦੇ ਵਿੱਚ ਪ੍ਰਸ਼ਾਦ ਚੜਾਉਣਾ ਹੈ, ਉਹ ਪ੍ਰਸ਼ਾਦ ਤੁਹਾਡੇ ਪੈਸੇ ਹੈ, ਉਹ ਤੁਹਾਡੀ ਸ਼ਰਧਾ ਹੈ। ਤੁਸੀਂ ਚਾਹੇ ਰੁਪਈਆ ਚੜਾਓ, ਚਾਹੇ ਸਵਾ ਰੁਪਈਆ, ਚਾਹੇ ਗਿਆਰਾਂ ਰੁਪਏ, ਜੋ ਤੁਹਾਡੀ ਸ਼ਰਧਾ ਹੋ। ਬਾਕੀ ਉੱਥੇ ਕਿਸੇ ਦਾ ਕੋਈ ਪੈਸਾ ਖਰਚ ਨਹੀਂ ਹੋਣਾ। ਦੇਸ਼ ਭਰ ਦੀਆਂ ਪੰਜ ਸੌ ਸੰਸਥਾਵਾਂ ਨੇ ਅਪਲਾਈ ਕੀਤਾ ਸੀ ਵੀ ਸਾਨੂੰ ਉੱਥੇ ਥਾਂ ਦਿਓ ਲੰਗਰ ਲਗਾਉਣ ਦੀ, ਔਰ ਹੁਣ ਵੀ ਉੱਥੇ ਸਾਰੇ ਜਿੰਨੇ ਸਟੇਟਸ ਹੈਗੀਆਂ, ਤੀਹ ਸਟੇਟ ਦੇ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦੇ ਲੰਗਰ ਉੱਥੇ ਲੱਗੇ ਹੋਏ ਹਰ ਸਟੇਟ ਦੇ।
ਜੀ।
ਔਰ ਰੋਜ਼ ਹਰ ਇੱਕ ਜਗ੍ਹਾ ਤੇ ਜਿਹੜਾ ਹੈ ਘੱਟੋ ਘੱਟ ਪੰਦਰਾਂ ਹਜ਼ਾਰ ਲੋਕਾਂ ਦਾ ਖਾਣਾ ਇੱਕ ਜਗ੍ਹਾ ਤੇ ਬਣਦਾ ਹੈ, ਤੇ ਪੰਦਰਾਂ ਇੰਟੂ ਤਿੰਨ ਮਤਲਬ ਪੰਤਾਲੀ ਹਜ਼ਾਰ ਲੋਕਾਂ ਦਾ ਖਾਣਾ ਇੱਕ ਸਟੇਟ ਬਣਾ ਕੇ ਦੇ ਰਹੀ ਹੈ। ਔਰ ਉੱਥੇ ਖਾਣ ਪੀਣ ਦੀ ਕੋਈ ਕਮੀ ਨਹੀਂ ਹੈ, ਕਿਸੇ ਦਾ ਉੱਥੇ ਇੱਕ ਪੈਸਾ ਵੀ ਖਰਚ ਨਹੀਂ ਹੋਏਗਾ। ਕੇਵਲ ਜੋ ਰੱਬ ਦੇ ਦਰਬਾਰ ਜਿਹੜਾ ਤੁਸੀਂ ਪ੍ਰਸ਼ਾਦ ਚੜਾਉਣਾ ਉਹਦੇ ਪੈਸੇ ਹੈ, ਬਾਕੀ ਸਭ ਕੁਝ ਨਿਸ਼ੁਲਕ ਹੈ, ਸਭ ਮੁਫਤ ਹੈ, ਸਭ ਲੰਗਰ ਚੱਲ ਰਹੇ।
ਚਲੋ, thank you ਜੀ।
ਬਹੁਤ ਬਹੁਤ ਧੰਨਵਾਦ।
ਇਹ ਸੀਗੇ ਸ਼ਕਤੀ ਦੇਵਸ਼ਾਲੀ ਜੀ, ਜਿਹੜੇ ਕਿ ਚੰਡੀਗੜ੍ਹ bjp ਦੇ ਵਾਈਸ ਪ੍ਰੈਜ਼ੀਡੈਂਟ ਆ। ਉਹਨਾਂ ਨੇ ਦੱਸਿਆ ਵੀ ਚੰਡੀਗੜ੍ਹ ਤੋਂ ਵੀ ਜਿਹੜੀ ਸਪੈਸ਼ਲ ਰੇਲ ਗੱਡੀ ਆ ਉਹ ਜਾ ਰਹੀ ਆ, ਮਤਲਬ ਕਿ ਇੱਥੋਂ ਉੱਨੀ ਤਰੀਕ ਨੂੰ ਉਹ ਰਵਾਨਾ ਹੋਏਗੀ ਔਰ ਇੱਕੀ ਤਰੀਕ ਨੂੰ, ਤਿੰਨ ਦਿਨਾਂ ਦਾ ਇਹ ਜਿਹੜਾ ਵਿਵਸਥਾ ਕੀਤੀ ਗਈ ਆ ਔਰ ਬਾਰਾਂ ਸੌ ਰੁਪਿਆ ਚਾਰजेस ਹੈ। ਮੈਂ ਚੰਡੀਗੜ੍ਹ ਤੋਂ ਅਯੋਧਿਆ ਜਾਣਾ, ਅਯੋਧਿਆ ਤੋਂ ਵਾਪਸ ਆਣਾ, ਉੱਥੇ ਦਰਸ਼ਨ ਕਰਾਣੇ, ਉੱਥੇ ਲੰਗਰ ਦੀ ਵਿਵਸਥਾ, ਟ੍ਰੇਨ ਦੇ ਵਿੱਚ ਖਾਣੇ ਦੀ ਵਿਵਸਥਾ, ਜਾਣ ਲੱਗੇ ਵੀ ਆਉਣ ਲੱਗੇ ਵੀ, ਹਰ ਤਰ੍ਹਾਂ ਦੀ ਜਿਹੜੀ ਵਿਵਸਥਾ ਹੈ ਉਹ ਕੀਤੀ ਗਈ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਗਰੀਬਾਂ ਲਈ ਸਪੈਸ਼ਲ, ਗਰੀਬਾਂ ਲਈ ਮੈਂ ਜਿਹੜਾ ਇਹ ਬੰਦੇ ਅਫੋਰਡ ਨਹੀਂ ਕਰ ਸਕਦੇ ਉਹਨਾਂ ਲਈ ਸਪੈਸ਼ਲ ਵਿਵਸਥਾ ਕੀਤੀ ਗਈ ਹੈ। ਉਹਨਾਂ ਤੋਂ ਬਾਰਾਂ ਸੌ ਰੁਪਿਆ ਨਹੀਂ ਲਿੱਤਾ ਜਾਏਗਾ, ਬਲਕਿ ਉਹ ਸਿਰਫ ਛੇ ਸੌ ਰੁਪਿਆ ਦੇ ਕੇ ਆਪਣੀ ਟਿਕਟ ਕੰਫਰਮ ਕਰ ਸਕਦੇ ਨੇ ਔਰ ਉਹਨਾਂ ਨੂੰ ਸਾਰੀ ਫੈਸਿਲਿਟੀਜ਼ ਉਹ ਸੇਮ ਮਿਲੇਗੀ ਜਿਹੜੀ ਕਿ ਬਾਰਾਂ ਸੌ ਰੁਪਏ ਵਾਲਾ ਜਿਹੜਾ ਰਾਮ ਭਗਤ ਹੈ ਉਹ ਉਹਨੂੰ ਜੋ ਮਿਲ ਰਹੀ ਆ। ਬਈ ਆਪਾਂ ਇਹ ਕਹਿ ਸਕਦੇ ਹਾਂ ਵੀ ਗਰੀਬ ਅਤੇ ਅਮੀਰ ਲਈ ਇੱਕ ਅਜਿਹੀ ਟ੍ਰੇਨ ਚੱਲ ਰਹੀ ਹੈ ਜਿਸ ਵਿੱਚ ਕੋਈ ਗਰੀਬ ਨਹੀਂ ਹੋਏਗਾ, ਕੋਈ ਅਮੀਰ ਨਹੀਂ ਹੋਏਗਾ, ਸਾਰੇ ਇਕੱਠੇ ਬੈਠ ਕੇ ਅਯੋਧਿਆ ਜਾਣਗੇ, ਉੱਥੇ ਰਾਮ ਲੱਲਾ ਜੀ ਦੇ ਦਰਸ਼ਨ ਕਰਨਗੇ ਔਰ ਇਕੱਠੇ ਹੀ ਉਸੀ ਟ੍ਰੇਨ ਵਿੱਚ ਵਾਪਸ ਆਉਣਗੇ। ਇਹ ਇੱਕ ਬਹੁਤ ਵੱਡੀ ਗੱਲ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।